ਸਭ ਨੂੰ ਜੈ ਮਸੀਹ ਕੀ। ਧੰਨਵਾਦ ਅੱਜ ਦੇ ਦਿਨ ਦੇ ਲਈ। ਅੱਜ ਦਾ ਦਿਨ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ, ਚਰਚ ਦੇ ਵਿੱਚ, ਕਲੀਸਿਆ ਦੇ ਵਿੱਚ ਬਲੈਸਡ ਦਾ ਹੋਵੇ। ਸੋ ਮੇਰੇ ਅਜੀਜ਼ੋ, ਕੱਲ੍ਹ ਅਸੀਂ ਵਾਅਦੇ ਬਾਰੇ ਗੱਲ ਕਰ ਰਹੇ ਸੀ ਕਿ ਹਨੰਨਿਆ ਤੇ ਸਫੀਰਾ ਨੇ ਕਿਸ ਤਰ੍ਹਾਂ ਆਪਣੇ ਵਾਅਦੇ ਨੂੰ ਪਰਮੇਸ਼ਰ ਦੇ ਨਾਲ ਕੀਤਾ ਤੇ ਬਾਅਦ ਵਿੱਚ ਆਪਣੇ ਵਾਅਦੇ ਤੋਂ ਮੁੱਕਰੇ। ਸੋ ਸਾਡਾ ਪਰਮੇਸ਼ਰ ਵਾਅਦੇ ਤੋਂ ਮੁੱਕਰਨ ਵਾਲਾ ਪਰਮੇਸ਼ਰ ਨਹੀਂ ਹੈ, ਉਹ ਵਾਅਦਾ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਅੱਜ ਅਸੀਂ ਉਤਪਤ ਦੀ ਕਿਤਾਬ ਦੇ ਵਿੱਚ ਜਦੋਂ ਅਬਰਾਹਮ ਦੀ ਲਾਈਫ ਬਾਰੇ ਪੜ੍ਹਦੇ ਹਾਂ, ਅਬਰਾਹਮ ਨੂੰ ਪਰਮੇਸ਼ਰ ਨੇ ਆਸ਼ੀਸ਼ ਦਿੱਤੀ, ਬਲੈਸ ਕੀਤਾ ਔਰ ਅਬਰਾਹਮ ਨੂੰ ਪਰਮੇਸ਼ਰ ਨੇ ਕਿਹਾ ਕਿ ਹੇ ਅਬਰਾਹਮ, ਆਪਣੇ ਅੰਗ ਸਾਕ, ਆਪਣੇ ਭੈਣ ਭਰਾ, ਆਪਣੇ ਰਿਸ਼ਤੇਦਾਰ ਤੇ ਆਪਣੇ ਮਾਂ ਪਿਓ ਦੇ ਘਰ ਨੂੰ ਛੱਡ ਕੇ ਉਸ ਦੇਸ਼ ਨੂੰ ਜਿਹੜਾ ਤੈਨੂੰ ਮੈਂ ਵਿਖਾਵਾਂਗਾ ਨਿਕਲ ਤੁਰ, ਤੇ ਮੈਂ ਤੈਨੂੰ ਬਰਕਤ ਤਾਂ ਉਹਦੀ ਟੈਨਸ਼ਨ, ਉਹਦੀ ਪਤਨੀ ਦੀ ਟੈਨਸ਼ਨ, ਪਰਿਵਾਰਕ ਜਿਹੜਾ ਧਨ ਸੀ ਉਹਦੀ ਟੈਨਸ਼ਨ ਵੱਧਦੀ ਜਾਂਦੀ ਸੀ ਔਰ ਉਹ ਆਪਣੇ ਧਨ ਦੀ ਟੈਨਸ਼ਨ ਦੇ ਵਿੱਚ ਸੀ। ਤਾਂ ਉਹ ਪਰਮੇਸ਼ਰ ਨੂੰ ਇੱਕ ਦਿਨ ਪਰਮੇਸ਼ਰ ਕੋਲੇ ਗਿਆ ਔਰ ਪਰਮੇਸ਼ਰ ਨੂੰ ਕਹਿੰਦਾ, ਪਰਮੇਸ਼ਰ, ਕਦੋਂ ਮੈਨੂੰ ਔਲਾਦ ਦੇਵੇਂਗਾ? ਕਦੋਂ ਮੈਨੂੰ ਤੂੰ ਮੇਰੇ ਬੱਚੇ ਦੇਵੇਂਗਾ? ਪਰਮੇਸ਼ਰ ਨੇ ਕਿਹਾ, ਅਬਰਾਹਮ, ਮੈਂ ਤੈਨੂੰ ਜ਼ਰੂਰ ਕੌਮਾਂ ਦਾ ਪਿਤਾ ਬਣਾਵਾਂਗਾ। ਤੇ 25 ਸਾਲ ਪਰਮੇਸ਼ਰ ਨੇ ਫਿਰ ਗੱਲ ਨਹੀਂ ਕੀਤੀ ਉਹਦੇ ਨਾਲ। ਔਰ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਮੇਰੇ ਅਜੀਜ਼ ਭੈਣੋ ਤੇ ਭਰਾਵੋ, ਕਿੰਨੇ ਸਾਲ ਲੰਘ ਗਏ, ਅਬਰਾਹਮ ਬਜ਼ੁਰਗ ਦੀ ਹਾਲਤ ਵਿੱਚ ਚਲਾ ਗਿਆ। ਇੱਕ ਦਿਨ ਅਬਰਾਹਮ ਦਾ ਵਿਸ਼ਵਾਸ ਕਮਜ਼ੋਰ ਹੋਇਆ। ਕਿਵੇਂ? ਜਿਸ ਤਰ੍ਹਾਂ ਅਦਨ ਬਾਗ ਦੇ ਵਿੱਚ ਜਦੋਂ ਅਸੀਂ ਉਸ ਸਟੋਰੀ ਨੂੰ ਪੜ੍ਹਦੇ ਹਾਂ, ਉਸ ਸਟੋਰੀ ਨੂੰ ਸੁਣਦੇ ਹਾਂ, ਤਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਹੱਵਾ ਨੂੰ ਸ਼ੈਤਾਨ ਨੇ ਭਰਮਾਇਆ, ਉਹਨੇ ਆਪ ਵੀ ਫਲ ਖਾਧਾ ਤੇ ਆਪਣੇ ਪਤੀ ਨੂੰ ਵੀ ਦਿੱਤਾ, ਤੇ ਦੋਵਾਂ ਦੀ ਆਤਮਿਕ ਸ਼ਕਤੀ, ਆਤਮਿਕ ਅੱਖਾਂ ਵਾਪਸ ਚਲੀਆਂ ਗਈਆਂ ਪਰਮੇਸ਼ਰ ਦੇ ਕੋਲੇ।
ਔਰ ਉਹਨਾਂ ਨੇ ਆਪਣੇ ਆਪ ਨੂੰ ਨੰਗੇ ਪਾਇਆ। ਪਰਮੇਸ਼ਰ ਦੀ ਆਗਿਆ ਤੋੜਨਾ ਹੀ ਸਾਡਾ ਨੰਗੇਪਨ ਦੀ ਨਿਸ਼ਾਨੀ ਹੈ। ਪਰਮੇਸ਼ਰ ਦੇ ਹੁਕਮਾਂ ਨੂੰ ਨਾ ਮੰਨਣਾ ਹੀ ਸਾਡੇ ਨੰਗੇਪਨ ਦੀ ਨਿਸ਼ਾਨੀ ਹੈ। ਨੰਗੇਪਨ ਦੇ ਵਿੱਚ ਗਰੀਬੀ, ਪਰੇਸ਼ਾਨੀ, ਹਰ ਤਰ੍ਹਾਂ ਦਾ ਉਹ ਜੋ ਸ਼ੈਤਾਨ ਚਾਹੁੰਦਾ ਹੈ ਕਿ ਤੁਹਾਡੇ ਨਾਲ ਕਰੇ, ਉਹ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਪਰ ਯਿਸੂ ਦੇ ਲਹੂ ਦੇ ਵਿੱਚ ਮੈਂ ਤੁਹਾਨੂੰ ਬਲੈਸਡ ਕਰਦਾ ਹਾਂ। ਤੁਸੀਂ ਆਪਣੇ ਵਾਅਦਿਆਂ ਨੂੰ ਜਦੋਂ ਪਰਮੇਸ਼ਰ ਨਾਲ ਯਾਦ ਰੱਖਦੇ ਆ, ਤਾਂ ਪਰਮੇਸ਼ਰ ਆਪਣੇ ਵਾਅਦਿਆਂ ਨਾਲ ਯਾਦ ਰੱਖਦਾ। ਅਬਰਾਹਮ ਪਰੇਸ਼ਾਨੀ ਦੇ ਵਿੱਚ ਸੀ, ਉਹਦੇ ਘਰ ਦੀ ਪਰੇਸ਼ਾਨੀ ਦੇ ਵਿੱਚ ਸੀ, ਤਾਂ ਉਹਦੇ ਘਰ ਦੀ ਨੇ ਵੀ ਅਬਰਾਹਮ ਨੂੰ ਕਿਹਾ ਕਿ ਇੱਕ ਨੌਕਰਾਣੀ ਕੋਲੇ ਜਾ ਤੇ ਉਹਨੂੰ ਆਪਣੀ ਤੀਵੀਂ ਬਣਾ। ਤੇ ਉਹਨੇ ਉਸ ਨੂੰ ਤੀਵੀਂ ਬਣਾਇਆ ਤੇ ਉਹਦੇ ਵਿੱਚੋਂ ਇੱਕ ਬੱਚਾ ਪੈਦਾ ਕੀਤਾ। ਪਰਮੇਸ਼ਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਪਰਮੇਸ਼ਰ ਦੀਆਂ ਨਜ਼ਰਾਂ ਦੇ ਵਿੱਚ ਇਹ ਗੱਲ ਸਹੀ ਨਹੀਂ ਸੀ। ਜਦ ਪਰਮੇਸ਼ਰ ਉਹਦੇ ਕੋਲੇ ਆਇਆ ਤੇ ਉਹਨੇ ਪਰਮੇਸ਼ਰ ਨੂੰ ਕਿਹਾ, ਪਰਮੇਸ਼ਰ, ਤੂੰ ਕਦੋਂ ਮੈਨੂੰ ਪੁੱਤਰ ਦੇਵੇਂਗਾ? ਮੇਰਾ ਘਰ ਜੰਮ ਮੇਰਾ ਇਹ ਨੌਕਰਾਣੀ ਦੇ ਵਿੱਚੋਂ ਨਿਕਲਿਆ ਬੱਚਾ ਹੋਵੇਗਾ। ਪਰ ਪਰਮੇਸ਼ਰ ਨੇ ਉਹਨੂੰ ਨੌਕਰਾਣੀ ਕੋਲੇ ਜਾਣ ਨੂੰ ਨਹੀਂ ਕਿਹਾ ਸੀ। ਪਰਮੇਸ਼ਰ ਨੇ ਉਹਨੂੰ ਨੌਕਰਾਣੀ ਵਿੱਚੋਂ ਬੱਚਾ ਪੈਦਾ ਕਰਨ ਲਈ ਨਹੀਂ ਕਿਹਾ ਸੀ। ਪਰ ਉਹਨੇ ਪਰਮੇਸ਼ਰ ਨੂੰ ਕਿਹਾ, ਕੀ ਪਰਮੇਸ਼ਰ, ਇਹ ਮੇਰਾ ਨੌਕਰਾਣੀ ਦਾ ਪੁੱਤਰ, ਨੌਕਰਾਂ ਦੀ ਵੰਸ਼ਾਵਲੀ ਵਾਲਾ ਬੰਦਾ ਮੇਰਾ ਵਾਰਸ ਬਣੇਗਾ? ਤਾਂ ਪਰਮੇਸ਼ਰ ਕਹਿੰਦਾ, ਨਹੀਂ, ਪਰ ਜਿਹੜਾ ਤੇਰੀ ਔਰਤ ਦੀ ਕੁੱਖ ਵਿੱਚੋਂ ਨਿਕਲੇਗਾ, ਤੇਰੀ ਪਤਨੀ ਦੀ ਕੁੱਖ ਵਿੱਚੋਂ ਨਿਕਲੇਗਾ, ਉਹੀ ਤੇਰਾ ਘਰ ਜੰਮ ਹੋਵੇਗਾ। ਮੇਰੇ ਅਜੀਜ਼ੋ, ਕੁਝ ਗੱਲਾਂ ਅਸੀਂ ਆਸ-ਪਾਸ ਦੀਆਂ ਗੱਲਾਂ ਸੁਣ ਕੇ, ਹਾਲਾਤਾਂ ਨੂੰ ਵੇਖ ਕੇ ਆਪਣਾ ਫੈਸਲਾ ਬਦਲ ਲੈਂਦੇ ਹਾਂ, ਆਪਣਾ ਵਾਅਦਾ ਬਦਲ ਲੈਂਦੇ ਹਾਂ। ਅਬਰਾਹਮ ਦੇ ਉੱਤੇ ਵੀ ਇਹੀ ਸਿਚੁਏਸ਼ਨ ਸੀ। ਉਹਨੇ ਹਾਲਾਤਾਂ ਨੂੰ ਵੇਖਿਆ, ਉਹਦੇ ਘਰ ਦੀ ਦੇ ਹਾਲਾਤਾਂ ਨੂੰ ਸਮਝਿਆ। ਉਹਨੇ ਸਮਝਿਆ ਮੇਰੇ ਘਰ ਦੀ ਨੂੰ ਬੱਚੇ ਦੀ ਲੋੜ ਹੈ। ਉਹਨੇ ਸਮਝਿਆ ਕਿ ਮੇਰੇ ਘਰ ਦੀ ਬੱਚੇ ਤੋਂ ਬਿਨਾਂ ਨਹੀਂ ਰਹਿ ਸਕਦੀ, ਤਾਂ ਉਹਨੇ ਘਰ ਦੀ ਦੇ ਪਿੱਛੇ ਲੱਗ ਕੇ ਆਪਣੀ ਨੌਕਰਾਣੀ ਨਾਲ ਸੰਬੰਧ ਬਣਾਏ, ਜਿਹੜੇ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਸਹੀ ਨਹੀਂ ਸੀ। ਕਈ ਵਾਰੀ ਸਾਡੇ ਹਾਲਾਤ ਸਾਨੂੰ ਫੈਸਲਾ ਗਲਤ ਲੈਣ ਵਿੱਚ ਸਾਡੀ ਮਦਦ ਕਰਦੇ ਆ, ਸਾਨੂੰ ਗਲਤ ਫੈਸਲੇ ਦੇ ਉੱਤੇ ਖੜ੍ਹਾ ਕਰ ਦਿੰਦੇ ਆ, ਤਾਂ ਹੀ ਸਾਡੀ ਆਸ਼ੀਸ਼ ਦੇ ਵਿੱਚ ਰੁਕਾਵਟ ਪੈਂਦੀ ਆ, ਆਸ਼ੀਸ਼ ਦੇ ਵਿੱਚ ਡਿਲੇ ਆਉਂਦੀ ਆ। ਮੇਰੇ ਅਜੀਜ਼ ਭੈਣੋ ਭਰਾਵੋ, ਆਪਣੇ ਹਾਲਾਤਾਂ ਨੂੰ ਪਰਮੇਸ਼ਰ ਦੇ ਉੱਤੇ ਛੱਡ ਦਿਓ। ਆਪਣੇ ਹਾਲਾਤਾਂ ਨੂੰ ਆਪਣੇ ਉੱਤੇ ਭਾਰੀ ਨਾ ਹੋਣ ਦਿਓ। ਤੁਹਾਡੇ ਹਾਲਾਤ ਕਦੇ ਵੀ ਤੁਹਾਨੂੰ ਹਰਾ ਨਹੀਂ ਸਕਦੇ। ਅਬਰਾਹਮ ਹਾਲਾਤਾਂ ਤੋਂ ਹਾਰ ਗਿਆ, ਆਦਮ ਜਿਹੜਾ ਉਹ ਹਾਲਾਤਾਂ ਤੋਂ ਹਾਰ ਗਿਆ ਔਰ ਪਰਮੇਸ਼ਰ ਦੀ ਸ਼ਕਤੀ ਤੋਂ, ਪਰਮੇਸ਼ਰ ਦੀ ਸਾਮਰਥ ਤੋਂ, ਪਰਮੇਸ਼ਰ ਦੇ ਵਾਅਦਿਆਂ ਤੋਂ ਦੂਰ ਹੋ ਗਿਆ। ਮੇਰੇ ਅਜੀਜ਼ ਭੈਣੋ ਭਰਾਵੋ, ਇਸੇ ਤਰ੍ਹਾਂ ਜਦ ਅਬਰਾਹਮ ਨੂੰ ਪਰਮੇਸ਼ਰ ਨੇ ਦਰਸ਼ਨ ਦਿੱਤਾ ਤੇ ਕਿਹਾ ਕਿ ਆਉਂਦੇ ਸਾਲ ਐਸੇ ਬਸੰਤ ਦੀ ਰੁੱਤ ਦੇ ਨੇੜ ਤੇੜ ਮੈਂ ਤੈਨੂੰ ਇੱਕ ਪੁੱਤਰ ਦਿਆਂਗਾ। ਤੇ ਉਹਦੇ ਘਰ ਦੀ ਨੇ ਸ਼ੱਕ ਕੀਤਾ ਤੇ ਉਹ ਹੱਸੀ। ਮੇਰੇ ਅਜੀਜ਼ੋ, ਪਰਮੇਸ਼ਰ ਉਹਨੂੰ ਪੁੱਤਰ ਦੇਣ ਲਈ ਆਇਆ। ਜਦੋਂ ਉਸੇ ਸਾਲ ਪੁੱਤਰ ਹੋਇਆ, ਪਰ ਪਰਮੇਸ਼ਰ ਵਾਪਸ ਨਹੀਂ ਆਇਆ। ਕਿਉਂ ਨਹੀਂ ਵਾਪਸ ਆਇਆ? ਕਿਉਂਕਿ ਅਬਰਾਹਮ ਦੇ ਘਰ ਦੀ ਨੇ ਸ਼ੱਕ ਕੀਤਾ ਕਿ ਜਦ ਮੈਂ ਬੁੱਢੀ ਹੋ ਗਈ ਤਾਂ ਮੈਨੂੰ ਮਜ਼ਾ ਆਵੇਗਾ, ਜਦ ਮੇਰੀਆਂ ਦੁੱਧੀਆਂ ਸੁੱਕ ਗਈਆਂ ਤਾਂ ਮੇਰਾ ਬੱਚਾ ਦੁੱਧ ਚੁੰਘੇਗਾ? ਕਿਉਂਕਿ ਔਰਤਾਂ ਦੇ ਹਾਲਾਤ ਉਸ ਤੋਂ ਬੰਦ ਹੋ ਚੁੱਕੇ ਸੀ। ਉਹਨੂੰ ਹਰ ਉਹ ਮੰਥਲੀ ਔਰਤ ਵਾਲੇ ਪੀਰੀਅਡ ਬੰਦ ਹੋ ਚੁੱਕੇ ਸੀ। ਪਰਮੇਸ਼ਰ ਨੇ ਉਸ ਕਿਰਪਾ ਨੂੰ ਰੀਸਟੋਰ ਕੀਤਾ। ਜਦ ਉਹ ਆਪਣੇ ਵਾਅਦੇ ਨੂੰ ਪੂਰਾ ਕਰਦਾ ਹੈ ਤਾਂ ਤੁਹਾਡੀ ਹਰ ਬਲੈਸਿੰਗ, ਹਰ ਆਸ਼ੀਸ਼, ਹਰ ਬਰਕਤ ਉਹ ਰੀਸਟੋਰ ਕਰ ਦਿੰਦਾ ਹੈ। ਜੋ ਸ਼ੈਤਾਨ ਤੁਹਾਡੇ ਹਾਲਾਤਾਂ ਨੂੰ ਪੈਦਾ ਕਰਕੇ, ਦੁਨੀਆ ਦੇ ਹਾਲਾਤਾਂ ਨੂੰ ਪੈਦਾ ਕਰਕੇ, ਤੁਹਾਡੇ ਆਂਢੀਆਂ ਗੁਆਂਢੀਆਂ ਦੇ ਹਾਲਾਤਾਂ ਨੂੰ ਪੈਦਾ ਕਰਕੇ ਸ਼ੈਤਾਨ ਚਾਹੁੰਦਾ ਹੈ ਕਿ ਉਹ ਤੁਹਾਡੇ ਬਰਕਤਾਂ ਗਵਾਵੇ, ਪਰ ਪਰਮੇਸ਼ਰ ਉਹਨਾਂ ਬਰਕਤਾਂ ਨੂੰ ਰੀਸਟੋਰ ਕਰਦਾ ਹੈ ਜਦੋਂ ਆਪਣੇ ਵਾਅਦੇ ਨੂੰ ਪੂਰਾ ਕਰਦਾ ਹੈ। ਅੱਜ ਮੈਂ ਘੋਸ਼ਣਾ ਕਰਦਾ ਹਾਂ ਕਿ ਤੁਹਾਡੀ ਹਰ ਇੱਕ ਆਸ਼ੀਸ਼, ਤੁਹਾਡੀ ਹਰ ਇੱਕ ਬਰਕਤ, ਤੁਹਾਡੀ ਹਰ ਇੱਕ ਬਲੈਸ ਰੀਸਟੋਰ ਹੋ ਜਾਏਗੀ ਔਰ ਪਰਮੇਸ਼ਰ ਆਪਣੇ ਵਾਅਦੇ ਨੂੰ ਪੂਰਾ ਕਰਨ ਵਾਸਤੇ ਜਾ ਰਿਹਾ। ਬਸ ਅਸੀਂ ਖੜੇ ਰਹੀਏ, ਅੜੇ ਰਹੀਏ, ਹਾਲਾਤਾਂ ਨੂੰ ਵੇਖ ਕੇ ਆਪਣਾ ਫੈਸਲਾ ਨਾ ਬਦਲੀਏ। ਜੋ ਕੁਝ ਪਰਮੇਸ਼ਰ ਨਾਲ ਆਪਣੇ ਵਾਅਦੇ ਨੂੰ ਪੂਰਾ ਕੀਤਾ, ਉਹ ਪਰਮੇਸ਼ਰ ਦੇ ਨਾਲ ਆਪਣਾ ਵਾਅਦਾ ਪੂਰਾ ਕਰੀਏ। ਕਿਸੇ ਨੌਕਰਾਣੀ ਵੱਲ ਵੇਖਣ ਦੀ ਲੋੜ ਨਹੀਂ, ਕਿਸੇ ਚੰਗੇ ਮਾੜੇ ਫਲ ਵੱਲ ਵੇਖਣ ਦੀ ਲੋੜ ਨਹੀਂ। ਬਸ ਪਰਮੇਸ਼ਰ ਤੇ ਭਰੋਸਾ ਰੱਖੋ ਕਿ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਅੱਛਾ ਕੰਮ ਕਰਨ ਵਾਸਤੇ ਜਾ ਰਿਹਾ ਹੈ। ਮੇਰੇ ਅਜੀਜ਼ ਭੈਣੋ ਤੇ ਭਰਾਵੋ, ਅੱਜ ਮੈਂ ਘੋਸ਼ਣਾ ਕਰਦਾ ਹਾਂ, ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਪਰਮੇਸ਼ਰ ਤੁਹਾਡੀ ਹਰ ਇੱਕ ਜ਼ਿੰਦਗੀ ਦੀ ਬਲੈਸਿੰਗ ਨੂੰ ਰੀਸਟੋਰ ਕਰੇ ਔਰ ਪਰਮੇਸ਼ਰ ਤੁਹਾਨੂੰ ਅੱਗੇ ਵਧਾਵੇ। ਸੋ ਅੱਜ ਵਾਅਦਾ ਪਰਮੇਸ਼ਰ ਤੁਹਾਡਾ ਆਪਣੇ ਨਾਲ ਪੂਰਾ, ਤੁਹਾਡੇ ਨਾਲ ਅੱਜ ਪਰਮੇਸ਼ਰ ਆਪਣਾ ਵਾਅਦਾ ਪੂਰਾ ਕਰੇਗਾ ਔਰ ਤੁਹਾਨੂੰ ਆਸ਼ੀਸ਼ ਤੇ ਆਸ਼ੀਸ਼ ਦੇਵੇਗਾ ਔਰ ਤੁਹਾਡਾ ਵਾਧੇ ਤੇ ਵਾਧਾ ਕਰੇਗਾ। God bless you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਆਮੀਨ।